ਹੈਲੋ ਵਿਊਅਰਸ, ਡਾਕਟਰ ਸੇਖੋਂ ਪਟਿਆਲੇ ਤੋਂ। ਅਸੀਂ ਨਾ ਬਾਰਾਦਰੀ ਗਾਰਡਨ ਦੇ ਵਿੱਚ ਸਾਡੇ ਕਲੀਨਿਕ ਦੇ ਬਿਲਕੁਲ ਆਪੋਜ਼ਿਟ ਇਹ ਵੀਡੀਓ ਸ਼ੂਟ ਕਰ ਰਹੇ ਹਾਂ। ਬਹੁਤ ਸੋਹਣਾ ਮੌਸਮ, ਬੜਾ ਪਿਆਰਾ ਹੋ ਗਿਆ, ਬਾਰਿਸ਼ ਹੋਈ, ਸੋ ਕਾਫੀ ਹੱਦ ਤੱਕ ਡਸਟ ਪਾਰਟੀਕਲਸ ਦਬ ਚੁੱਕੇ ਨੇ, ਟੈਂਪਰੇਚਰ 'ਚ ਬਹੁਤ ਅੱਛੀ ਚੇਂਜ ਆ ਗਈ। ਬਟ ਇਹਦੇ ਨਾਲ ਨਾਲ ਨਾ ਜੀ ਹੁਣ ਅੱਜ ਸਵੇਰ ਤੋਂ ਹੀ ਕਾਫੀ ਪੇਸ਼ੈਂਟਸ ਆਏ ਜਿਨ੍ਹਾਂ ਨੂੰ ਛਿੱਕਾਂ ਜ਼ੁਕਾਮ ਸ਼ੁਰੂ ਹੋ ਗਿਆ, ਐਲਰਜੀ ਸ਼ੁਰੂ ਹੋ ਗਈ। ਸੋ ਆਪਾਂ ਅੱਜ ਐਲਰਜੀ ਤੇ ਗੱਲ ਕਰਦੇ ਹਾਂ। ਬਚਪਨ ਤੋਂ ਹੀ ਕਾਫੀ ਬੱਚਿਆਂ ਨੂੰ ਜਿਉਂ ਹੀ ਵੱਡੇ ਹੋਣਾ ਸ਼ੁਰੂ ਹੁੰਦੇ ਨੇ ਜਾਂ ਈਵਨ ਆਫਟਰ ਬਰਥ ਜ਼ੁਕਾਮ ਹੋਣਾ ਸ਼ੁਰੂ ਹੋ ਜਾਂਦਾ, ਨੱਕ 'ਚੋਂ ਪਾਣੀ ਆਉਣਾ ਸ਼ੁਰੂ ਹੋ ਗਿਆ, ਚੈਸਟ ਕੰਜੈਸ਼ਨ, ਛਿੱਕਾਂ। ਸੋ ਇਹ ਚੀਜ਼ਾਂ ਕਿੱਥੋਂ ਆ ਰਹੀਆਂ ਨੇ? ਮੈਂ ਪਹਿਲਾਂ ਵੀ ਇੱਕ ਛੋਟੀ ਜਿਹੀ ਵੀਡੀਓ ਪਾਈ ਸੀ, ਪਰ ਥੋੜੀ ਡਿਟੇਲਡ ਵੀਡੀਓ ਬਣਾਉਂਦੇ ਹਾਂ ਆਪਾਂ ਅੱਜ ਕਿ ਮਦਰ ਨੂੰ ਡਿਊਰਿੰਗ ਪ੍ਰੈਗਨੈਂਸੀ ਕਿਸੇ ਫੈਮਿਲੀ ਮੈਂਬਰ ਤੋਂ ਐਲਰਜੀ ਸੀ। ਐਲਰਜੀ ਮੀਨਸ ਉਹ ਅੱਛਾ ਨਹੀਂ ਸੀ ਸਮਝਦੀ, ਉਹ ਰਿਲੇਸ਼ਨ ਬੜਾ ਸਟ੍ਰੇਨਡ ਰਿਲੇਸ਼ਨ ਸੀ। ਉਹ ਮਦਰ ਇਨ ਲਾਅ ਨਾਲ ਹੋ ਸਕਦਾ ਜਾਂ ਕਿਸੇ ਵੀ ਫੈਮਿਲੀ ਮੈਂਬਰ ਨਾਲ ਹੋ ਸਕਦਾ। ਸੋ ਉਹ ਲੇਡੀ ਪ੍ਰੈਗਨੈਂਸੀ ਅੰਦਰ ਉਹਦੇ ਹੇਟਰਡ ਚੱਲ ਰਹੀ ਸੀ ਜਾਂ ਐਲਰਜੀ ਚੱਲ ਰਹੀ ਸੀ ਕਿਸੇ ਪਾਰਟਿਕੂਲਰ ਬੰਦੇ ਤੋਂ। ਉਹ ਐਲਰਜੀ ਫਿਰ ਬੱਚਾ ਗ੍ਰਹਿਣ ਕਰਦਾ ਪੇਟ ਦੇ ਵਿੱਚ। 2-3 ਦਿਨ ਪਹਿਲਾਂ ਵੀ ਆਇਆ ਪੇਸ਼ੈਂਟ ਇੱਕ ਬੱਚਾ ਛੋਟਾ, ਕਹਿੰਦੇ ਜੀ ਆਪਣੀ ਆਪਣੀ ਦਾਦੀ ਨੂੰ ਜਮਾਂ ਪਸੰਦ ਨਹੀਂ ਕਰਦਾ ਇਹ। ਸੋ ਦਾਦੀ ਨੇ, ਜਦੋਂ ਮੈਂ ਉਹਦੀ ਮਦਰ ਨੂੰ ਪੁੱਛਿਆ, ਮੈਂ ਕਿਹਾ ਜੀ ਡਿਊਰਿੰਗ ਪ੍ਰੈਗਨੈਂਸੀ ਕੀ ਤੁਹਾਡਾ ਆਪਣੀ ਮਦਰ ਇਨ ਲਾਅ ਨਾਲ ਰਿਲੇਸ਼ਨ ਠੀਕ ਨਹੀਂ ਸੀ? ਕਹਿੰਦੇ ਜੀ ਨਹੀਂ ਨਹੀਂ, ਉਹ ਮੈਨੂੰ ਬਹੁਤ ਟੌਰਚਰ ਕਰਦੇ ਸੀ, ਬਾਰ-ਬਾਰ ਮੈਨੂੰ ਕਹਿਣਾ, ਪ੍ਰੈਗਨੈਂਸੀ ਟਾਈਮ ਵੀ ਮੈਨੂੰ ਕਹਿਣਾ ਕੰਮ ਕਰੋ। ਸੋ ਮੈਂ ਨਾ ਉਹ ਲੇਡੀ ਨਾਲ ਮੇਰੇ ਬਹੁਤ ਅਜੀਬ ਰਿਲੇਸ਼ਨ ਰਹੇ ਨੇ। ਸੋ ਦੇਖੋ ਹੁਣ ਉਸ ਬੱਚੇ ਨੇ ਜਦੋਂ ਜਨਮ ਲਿਆ, ਉਹ ਦਾਦੀ ਨੂੰ ਪਸੰਦ ਹੀ ਨਹੀਂ ਕਰਦਾ, ਜਦੋਂ ਕਿ ਨਾਰਮਲੀ ਬੱਚੇ ਦਾਦੀ ਨੂੰ ਬਹੁਤ ਪਿਆਰ ਕਰਦੇ ਹੁੰਦੇ ਨੇ। ਉਸ ਬੱਚੇ ਨੂੰ ਹੁਣ ਛਿੱਕਾਂ ਜ਼ੁਕਾਮ ਸ਼ੁਰੂ ਹੋਇਆ ਹੋਇਆ। ਕਿਉਂ? ਦਾਦੀ ਦੀ ਪ੍ਰੈਜ਼ੈਂਸ ਦੇ ਵਿੱਚ ਹੈ, ਉਹ ਫਾਈਲ ਉਹਦੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਸਟਿਲ ਪਈ ਹੈ। ਸੋ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨ ਲਈ ਨਾ ਸਾਡਾ ਜਿਹੜਾ ਸਿਸਟਮ ਹੈ ਹੋਮਿਓਪੈਥੀ ਦਾ, ਬਹੁਤ ਕਾਰਗਰ ਹੈ, ਬਹੁਤ ਅੱਛਾ, ਲੇਕਿਨ ਇਹਦੇ 'ਚ ਸਾਨੂੰ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਜਾਣਾ ਪੈਂਦਾ ਹੈ, ਪੂਰੀ ਹਿਸਟਰੀ ਲੈਣੀ ਪੈਂਦੀ ਹੈ ਪ੍ਰੈਗਨੈਂਸੀ ਟਾਈਮ ਦੀ। ਫਿਰ ਬੱਚਾ ਵੱਡਾ ਹੋ ਗਿਆ ਤਾਂ ਮੈਂ ਜੋ ਆਪਣੀ ਪ੍ਰੈਕਟੀਕਲ ਲਾਈਫ ਦੇ ਵਿੱਚ 30-35 ਸਾਲ ਦੀ ਪ੍ਰੈਕਟਿਸ ਦੇ ਵਿੱਚ ਜੋ ਮੈਂ ਗੱਲਾਂ ਫੀਲ ਕੀਤੀਆਂ ਨੇ, ਉਹਦੇ ਚੋਂ ਮੈਕਸਿਮਮ ਲੋਕਾਂ ਨੂੰ ਹੈ gluten allergy. Gluten allergy means ਕਣਕ ਦੇ ਵਿੱਚ ਗਲੂਟਨ ਹੈ। ਮੈਂ ਕੁਝ ਹੋਰ ਵੀ ਬਲੌਗਰਸ ਨੂੰ ਸੁਣਿਆ, ਬੜੇ ਅੱਛੇ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਨੇ, ਉਹ ਕਹਿੰਦੇ ਜੀ ਕਣਕ ਤਾਂ ਜ਼ਰੂਰ ਖਾਣੀ ਚਾਹੀਦੀ ਹੈ। ਬਿਲਕੁਲ ਖਾਣੀ ਚਾਹੀਦੀ ਹੈ ਜੀ, ਬਟ ਜਿਹੜੀ ਕਣਕ 1970 ਤੋਂ ਬਾਅਦ ਅਸੀਂ ਖਾ ਰਹੇ ਹਾਂ, ਉਹ ਫੁੱਲ ਹਾਈਬ੍ਰਿਡ ਕਣਕ ਹੈ। ਜਿਹੜੀ ਉਸ ਤੋਂ ਪਹਿਲਾਂ ਵਾਲੀ ਕਣਕ ਸੀ, ਖਪਲੀ ਵੀਟ ਸੀ, ਸੋਨਾ ਮੋਤੀ, ਕਈ ਤਰ੍ਹਾਂ ਦੀਆਂ ਕਣਕਾਂ ਸੀ ਜਿਹੜੀਆਂ ਸਾਡੀਆਂ ਓਰੀਜਨਲ ਪੰਜਾਬ ਦੀਆਂ ਕਣਕਾਂ ਸੀ, ਉਹਦੇ 'ਚ ਗਲੂਟਨ ਨਹੀਂ ਸੀ। ਬਟ ਹੁਣ ਜਿਹੜੀ ਅਸੀਂ ਮੈਕਸੀਕਨ ਕਣਕ ਖਾ ਰਹੇ ਹਾਂ, ਉਹਦੇ 'ਚ ਬਹੁਤ ਜ਼ਿਆਦਾ ਗਲੂਟਨ ਹੈ। ਟੈਸਟ ਕਰਨਾ ਬਹੁਤ ਈਜ਼ੀ ਹੈ। ਤੁਸੀਂ 4-5 ਦਾਣੇ ਕਣਕ ਦੇ ਲਓ, ਜਿਹੜੀ ਤੁਸੀਂ ਆਟਾ ਖਾਂਦੇ ਹੋ, ਕਣਕ ਲੈ ਕੇ ਉਹਨੂੰ 3-4 ਮਿੰਟ ਲਈ ਮੂੰਹ 'ਚ ਰੱਖ ਕੇ ਚਬਾਓ, ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਮੂੰਹ 'ਚ ਛੋਟੀ ਜਿਹੀ ਚੂਇੰਗਮ ਦਾ ਪੀਸ ਰਹਿ ਜਾਂਦਾ ਐਂਡ 'ਚ। ਉਹ ਗਲੂਟਨ ਹੈ। ਉਹ ਗਲੂਟਨ ਹੈ ਜਿਹੜੀ ਆਟੇ ਦੇ ਥਰੂ ਜਾਂ ਮੈਦੇ ਦੇ ਥਰੂ ਤੁਹਾਡੇ ਅੰਦਰ ਜਾ ਕੇ ਇੰਟੈਸਟਾਈਨਸ ਨੂੰ ਚੋਕ ਕਰ ਦਿੰਦੀ ਹੈ। ਉਹਦੇ ਨਾਲ ਕਨਸਟੀਪੇਸ਼ਨ ਹੁੰਦੀ ਹੈ ਔਰ ਹੌਲੀ ਹੌਲੀ TTG test ਹੁੰਦਾ, TTG test, ਉਹ ਐਲਰਜੀ ਦਾ ਟੈਸਟ ਹੈ, ਉਹ ਬਹੁਤ ਹਾਈ ਹੋ ਜਾਂਦਾ। ਫਿਰ ਜਦੋਂ ਬੱਚਾ ਜਾਂ ਵੱਡਾ ਬੰਦਾ ਕੋਈ ਖਾਂਦਾ, ਲੂਜ਼ ਮੋਸ਼ਨਸ ਜਾਂ ਸਕਿਨ ਤੇ ਰੈਸ਼ਿਜ਼ ਆਉਣੇ ਸ਼ੁਰੂ ਹੋ ਗਏ। ਮੇਰੇ ਕੋਲ ਬਹੁਤ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਗਲੂਟਨ ਐਲਰਜੀ ਹੈ। ਇਸੇ ਤਰ੍ਹਾਂ ਲੈਕਟੋਜਨ ਐਲਰਜੀ ਹੈ। Lactogen allergy means milk and milk products ਤੋਂ, ਡੇਅਰੀ ਪ੍ਰੋਡਕਟਸ ਤੋਂ ਐਲਰਜੀ ਹੈ। ਇਹ ਵੀ ਬਹੁਤ ਖਤਰਨਾਕ ਹੈ। ਜਦੋਂ ਮੈਂ ਛੋਟਾ ਸੀ, ਉਦੋਂ ਇਹ ਚੀਜ਼ ਬਹੁਤ ਘੱਟ ਸੀ, ਬਟ ਹੁਣ ਜਿਉਂ-ਜਿਉਂ ਸਾਡਾ ਲਾਲਚ ਵੱਧ ਰਿਹਾ ਫੂਡ ਨੂੰ ਲੈ ਕੇ, ਦੁੱਧ ਨੂੰ ਲੈ ਕੇ, ਸਪੈਸ਼ਲੀ ਜਿਹੜੀਆਂ ਅਮਰੀਕਨ ਕਾਊਜ਼ ਨੇ, ਅਮਰੀਕਨ ਕਾਊਜ਼ ਗਾਵਾਂ ਹੈਗੀਆਂ, HF ਤੇ ਜਰਸੀ, ਦੋ ਗਾਵਾਂ ਨੇ ਜਿਹੜੀਆਂ ਦੁੱਧ ਦੇਣ ਦੀਆਂ ਮਸ਼ੀਨਾਂ ਨੇ। ਬਹੁਤ ਰਿਸਰਚ ਹੋ ਚੁੱਕੀ ਹੈ ਇਸ ਚੀਜ਼ ਤੇ। A1 type ਦੁੱਧ ਕਹਿੰਦੇ ਨੇ ਉਹਨੂੰ, A1 type. A1 type ਦੁੱਧ ਜਿਹੜਾ ਹੈ, ਉਹਦੇ 'ਚ ਬੋਵਾਈਨ ਗਰੋਥ ਹਾਰਮੋਨ ਹੁੰਦਾ ਹੈ, ਜਿਹੜਾ ਕਿ ਹੈਲਥ ਵਾਸਤੇ ਅੱਛਾ ਨਹੀਂ ਹੁੰਦਾ। ਸੋ ਤੁਸੀਂ ਨਾ ਪਲੀਜ਼ ਇਸ ਗੱਲ ਨੂੰ ਜ਼ਰੂਰ ਆਪਣੇ ਆਪਣੇ ਮਾਈਂਡ ਦੇ ਵਿੱਚ ਪਾ ਲਓ। ਜਿੰਨਾ ਵੀ ਇਸ ਟਾਈਮ ਮਾਰਕੀਟ ਦੇ ਵਿੱਚ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਦੁਸਹਿਰਾ ਨਿਕਲ ਗਿਆ, ਦੀਵਾਲੀ ਆਉਣ ਵਾਲੀ ਹੈ, ਇਸ ਟਾਈਮ ਕਿਸੇ ਵੀ ਸਵੀਟ ਸ਼ਾਪ ਤੋਂ ਕੋਈ ਵੀ ਤੁਸੀਂ ਪਨੀਰ ਦੀ ਆਈਟਮ ਲੈ ਕੇ ਆਓਗੇ, ਉਹ 80 ਤੋਂ 90% ਸਿੰਥੈਟਿਕ ਹੈ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਕਿਸੇ ਵੀ ਵੱਡੀ ਡੈਰੀ ਤੇ ਚਲੇ ਜਾਓ, ਉਹਨੂੰ ਕਹੋ ਜੀ ਸਾਨੂੰ 10 ਕਿਲੋ ਪਨੀਰ ਚਾਹੀਦਾ। ਅੱਧੇ ਘੰਟੇ ਬਾਅਦ ਫਿਰ ਚਲੇ ਜਾਓ, ਕਹੋ ਜੀ ਹੁਣ ਸਾਨੂੰ ਕੁਇੰਟਲ ਪਨੀਰ ਚਾਹੀਦਾ, ਕਹੋ ਜੀ 15-20 ਮਿੰਟ ਬਾਅਦ ਲੈ ਜਾਓ। ਇੰਨੀ ਪ੍ਰੋਡਕਸ਼ਨ ਕਿੱਥੋਂ ਆ ਜੂਗੀ ਇੰਨੀ ਕੁਇਕ? ਸੋ ਉਹਦੇ 'ਚ ਅਸੀਂ ਆਪਣੀ ਹੈਲਥ ਦੇ ਖੁਦ ਜ਼ਿੰਮੇਵਾਰ ਹਾਂ। ਕੋਸ਼ਿਸ਼ ਕਰੋ, ਅਗਰ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਘਰੇ ਬਣਾ ਲਓ, ਬਟ ਮਾਰਕੀਟ ਦੇ ਵਿੱਚ ਇਸ ਟਾਈਮ ਬਹੁਤ ਬੁਰਾ ਹਾਲ ਹੈ। ਸਿੰਥੈਟਿਕ ਪ੍ਰੋਡਕਟਸ ਬਹੁਤ ਜ਼ਿਆਦਾ ਨੇ, ਦੁੱਧ ਵੀ ਸਿੰਥੈਟਿਕ ਆ ਰਿਹਾ, ਪਨੀਰ ਵੀ ਸਿੰਥੈਟਿਕ ਆ ਰਿਹਾ। ਉਹਨੇ ਤੁਹਾਡੇ ਲਿਵਰ ਦਾ, ਤੁਹਾਡੀ ਕਿਡਨੀਜ਼ ਦਾ ਸੱਤਿਆਨਾਸ਼ ਮਾਰਨਾ ਹੀ ਮਾਰਨਾ। ਸੋ ਵੈਸੇ ਹੀ ਦੁੱਧ ਅੱਛਾ ਨਹੀਂ ਆ ਰਿਹਾ, ਕਿਉਂ? ਕਿਉਂਕਿ A1 type ਦੁੱਧ ਹੈ। ਕੋਸ਼ਿਸ਼ ਕਰੋ ਅਗਰ A2 type means ਦੇਸੀ ਗਾਂ ਦਾ ਦੁੱਧ ਮਿਲ ਜਾਵੇ ਜਾਂ ਬੱਕਰੀ ਦਾ ਦੁੱਧ ਮਿਲ ਜਾਵੇ, ਉਹ ਫਿਰ ਵੀ ਐਕਸੈਪਟੇਬਲ ਹੈ, ਉਹ ਤੁਹਾਨੂੰ ਘੱਟ ਖਰਾਬ ਕਰੂਗਾ ਜਾਂ ਨਹੀਂ ਖਰਾਬ ਕਰੂਗਾ। ਬਟ A1 type ਦੁੱਧ ਅੱਛਾ ਨਹੀਂ ਹੈ ਸਿਹਤ ਵਾਸਤੇ। ਉਹਨੇ ਰੇਸ਼ਾ ਪੈਦਾ ਹੀ ਕਰਨਾ ਹੀ ਕਰਨਾ ਹੈ, ਰੇਸ਼ਾ, ਜ਼ੁਕਾਮ ਹੋਣਾ, ਈਵਨ ਸਕਿਨ ਤੇ ਐਲਰਜੀ ਬਹੁਤ ਜ਼ਿਆਦਾ ਹੁੰਦੀ ਹੈ। ਈਵਨ ਬਹੁਤ ਸਾਰੇ ਮੇਰੇ ਕੋਲ ਬੱਚੇ ਆਉਂਦੇ ਨੇ ਜਾਂ ਵੱਡੇ, ਜਿਨ੍ਹਾਂ ਦੇ ਵਾਲ ਬਹੁਤ ਛੇਤੀ ਝੜ ਰਹੇ ਨੇ। ਇੱਕ ਤਾਂ ਹੈ ਡਾਈਟ ਦਾ ਰਿਲੇਸ਼ਨ, ਸਭ ਡਾਇਰੈਕਟ ਰਿਲੇਸ਼ਨ ਹੈ ਡਾਈਟ ਦਾ ਇਸ ਚੀਜ਼ ਦੇ ਨਾਲ, ਪਿੰਪਲਸ ਹੋਣੇ ਜਾਂ ਹੇਅਰ ਫਾਲਿੰਗ ਹੋਣੀ। ਸੈਕਿੰਡ ਹੈ ਕਿ ਬਹੁਤ ਜਲਦੀ ਲੜਕਿਆਂ ਦੇ ਮੈਕਸੀਮਮ ਜਾਂ ਫੀਮੇਲ ਦੇ ਥੋੜ੍ਹੇ ਘੱਟ ਝੜਦੇ ਨੇ ਵਾਲ, ਬਟ ਮੇਲ ਤਾਂ ਮੈਂ ਦੇਖਿਆ ਬੜੀ ਅਰਲੀ ਏਜ 'ਚ ਗੰਜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਉੱਥੇ ਵੀ ਫਾਈਲ ਪਈ ਹੈ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਸੈਲਫ ਡੀਵੈਲੂਏਸ਼ਨ ਦੀ। ਉਹ ਬੰਦਾ ਆਪਣੀ ਵੈਲਿਊ ਘਟਾ ਕੇ ਦੇਖ ਰਿਹਾ, ਕੁਛ ਜਗ੍ਹਾ ਤੋਂ ਰਿਜੈਕਟ ਹੋ ਗਿਆ, ਆਪਣੇ ਫੈਮਿਲੀ ਮੈਂਬਰਸ ਤੋਂ ਪਿਆਰ ਨਹੀਂ ਮਿਲ ਰਿਹਾ, ਜਾਂ ਜਿਨ੍ਹਾਂ ਨੂੰ ਉਹ ਪਿਆਰ ਕਰਨਾ ਚਾਹੁੰਦਾ ਸੀ ਉਹ ਉਹਨੂੰ ਪਿਆਰ ਨਹੀਂ ਕਰਦੇ। ਉਹ ਬੰਦਾ ਸੈਲਫ ਡੀਵੈਲੂਏਸ਼ਨ ਚਲਾ ਗਿਆ, ਹੇਅਰ ਫਾਲਿੰਗ ਸ਼ੁਰੂ ਹੋ ਜਾਂਦੀ ਹੈ। ਸੋ ਆਪਣੇ ਮਨ ਨੂੰ ਠੀਕ ਕਰੋ, ਆਪਣੇ ਮਨ ਤੇ ਕੰਮ ਕਰੋ।
ਸੈਲਫ ਡੀਵੈਲੂਏਸ਼ਨ ਦੀ ਫਾਈਲ ਤੇ ਕੰਮ ਕਰਕੇ ਦੇਖੋ, ਉਹਦੇ ਚੋਂ ਬਾਹਰ ਨਿਕਲੋ, ਤਾਂ ਤੁਸੀਂ ਦੇਖੋਗੇ ਤੁਹਾਡੇ ਵਾਲ ਆਟੋਮੈਟਿਕਲੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਪਲੱਸ ਆਪਣੀ ਡਾਈਟ ਨੂੰ ਬਹੁਤ ਅੱਛਾ ਰੱਖੋ। ਇੱਕ ਪਲਾਂਟ ਹੈ ਮੋਰਿੰਗਾ, ਮੋਰਿੰਗਾ ਸੁਹਾਂਜਣਾ, ਉਹਦਾ ਵੱਧ ਤੋਂ ਵੱਧ ਯੂਜ਼ ਕਰੋ, ਉਹਦੇ ਪੱਤੇ ਯੂਜ਼ ਕਰੋ, ਪ੍ਰੋਟੀਨ ਉਹਦਾ ਪਾਊਡਰ ਆਉਂਦਾ ਮੋਰਿੰਗਾ ਪਾਊਡਰ, ਉਹਦੇ 'ਚ ਬਹੁਤ ਹਾਈ ਲੈਵਲ ਪ੍ਰੋਟੀਨ ਹੈ ਔਰ ਹੋਰ ਵੀ ਬੜੇ, ਕਹਿੰਦੇ 350 ਬਿਮਾਰੀਆਂ ਦਾ ਫ੍ਰੀ ਇਲਾਜ ਕਰਦਾ ਮੋਰਿੰਗਾ। ਉਹਨੂੰ ਆਪਣੀ ਡਾਈਟ 'ਚ ਐਡ ਕਰ ਲਓ, ਉਹ ਵੀ ਸਕਿਨ ਔਰ Hair Fall ਲਈ ਬਹੁਤ ਇਫੈਕਟਿਵ ਹੈ। ਸੋ ਆਪਾਂ ਗੱਲ ਕੀਤੀ ਐਲਰਜੀ ਦੀ, ਗਲੂਟਨ ਐਲਰਜੀ ਪਲੱਸ ਮਿਲਕ ਤੋਂ allergy, lactogen allergy plus hair fall ਦੀ ਗੱਲ ਕੀਤੀ। ਤੁਸੀਂ ਆਪਣੀ ਡਾਈਟ ਨੂੰ ਇੰਪਰੂਵ ਕਰੋ, ਆਪਣੀ ਸਾਈਕੀ ਨੂੰ ਪੋਜ਼ਿਟਿਵ ਕਰੋ। ਅਗਰ ਫਿਰ ਵੀ ਮਸਲਾ ਹੱਲ ਨਹੀਂ ਹੁੰਦਾ ਤਾਂ ਆਪਣੇ ਏਰੀਏ ਦੇ ਕਿਸੇ ਅੱਛੇ HOMEOPATH, ਕਲਾਸੀਕਲ HOMEOPATH ਕੋਲ ਜਾ ਕੇ ਆਪਣੀ ਹਿਸਟਰੀ ਦਿਓ ਤਾਂ ਤੁਹਾਡਾ ਮਸਲਾ ਹੱਲ ਹੋ ਜਾਏਗਾ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ, ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। Thank you.